ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡ ਅਜਿਹੇ ਨੇ ਜੋ ਗੁਰੂ ਘਰ ਦੇ ਕੂਕਰ ਭਾਪਕੀ ਪਾਠੀ ਸਿੰਘ ਦੇ ਲਈ ਪੂਰਾ ਮਾਣ ਸਤਿਕਾਰ ਰੱਖਦੇ ਨੇ ਔਰ ਉਹਨਾਂ ਨੂੰ ਰਹਿਣ ਦੇ ਲਈ ਸ਼ਾਨਦਾਰ ਘਰ ਵੀ ਬਣਾ ਕੇ ਦਿੰਦੇ ਨੇ ਤਾਂ ਦੂਜੇ ਪਾਸੇ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਦੁੱਬਲੀ ਦੇ ਗ੍ਰੰਥੀ ਸਿੰਘ ਦੀ ਬਾਹ ਤੋਕੇ ਦੇ ਵਿੱਚ ਆ ਗਈ ਜਿਸ ਤੋਂ ਬਾਅਦ ਕਿਸੇ ਨੇ ਵੀ ਉਹਨਾਂ ਦੀ ਸਾਰ ਨਹੀਂ ਲਈ ਬਹੁਤ ਹੀ ਤਰਸਯੋਗ ਹਾਲਾਤਾਂ ਦੇ ਵਿੱਚ ਪਾਠੀ ਸਿੰਘ ਦਾ ਪਰਿਵਾਰ ਰਹਿਣ ਦੇ ਲਈ ਮਜਬੂਰ ਹੈ ਉੱਥੇ ਹੀ ਘਰ ਦੀ ਗਰੀਬੀ ਦੇ ਕਾਰਨ ਜਿੱਥੇ ਉਹ ਆਪਣਾ ਇਲਾਜ ਨਹੀਂ ਕਰਵਾ ਸਕਦਾ ਉੱਥੇ ਹੀ ਘਰ ਦੀਆਂ ਟੁੱਟੀਆਂ ਹੋਈਆਂ ਛੱਤਾਂ ਵੀ ਘਰ ਦੇ ਹਾਲਾਤਾਂ ਨੂੰ ਬਿਆਨ ਕਰਦੀਆਂ ਨੇ ਪਾਠੀ ਸਿੰਘ ਨੇ ਦੱਸਿਆ ਕਿ ਉਹ ਬੜੀ ਮੁਸ਼ਕਲ ਦੇ ਨਾਲ ਲੋਕਾਂ ਦੇ ਘਰ ਦੇ ਵਿੱਚ ਪਾਠ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦਾ ਸੀ ਉਸ ਨੇ ਦੱਸਿਆ ਕਿ ਗਰੀਬੀ ਦੇ ਕਾਰਨ ਉਹ ਆਪਣਾ ਇਲਾਜ ਵੀ ਨਹੀਂ ਕਰਵਾ ਸਕਿਆ ਔਰ ਨਾ ਹੀ ਘਰ ਦੇ ਹਾਲਾਤ ਠੀਕ ਕਰ ਪਾਇਆ ਕਈ ਪਿੰਡਾਂ ਦੇ ਵਿੱਚ ਤਾਂ ਗੁਰੂ ਘਰ ਦੇ ਪਾਠੀ ਸਿੰਘਾਂ ਦਾ ਮਾਨ ਸਤਕਾਰ ਪੂਰਾ ਹੁੰਦਾ ਹੈ ਔਰ ਹਰ ਇੱਕ ਸਹੂਬਿਦਾ ਉਹਨਾਂ ਨੂੰ ਦਿੱਤੀ ਜਾਂਦੀ ਹੈ ਪਰ ਲੋੜ ਹੈ ਜਥੇਵੰਦੀਆਂ ਨੂੰ ਅਜਿਹੇ ਗੁਰਸਿੱਖ ਦੇ ਨਾਲ ਖੜਨ ਦੀ ਤਾਂ ਜੋ ਔਕੇ ਸਮੇਂ ਦੇ ਵਿੱਚ ਇਸ ਦੀ ਸਾਰ ਲਈ ਜਾਵੇ ਕਿਉਂਕਿ ਇਸ ਦਾ ਘਰ ਪਾਠ ਦੇ ਸਿਰ ਤੇ ਹੀ ਚੱਲਦਾ ਸੀ ਲੋਕਾਂ ਦੇ ਘਰਾਂ ਦੇ ਵਿੱਚ ਬਾਣੀ ਪੜਦਾ ਸੀ ਪਰ ਹੁਣ ਇਸ ਦੇ ਹਾਲਾਤ ਤਰਸਯੋਗ ਬਣ ਚੁੱਕੇ ਨੇ ਦੁੱਬਲੀ ਜਿ ਮੇਰਾ ਟੋਕੇ ਜਾਣ ਕੇ ਕੋਟ ਵਧਿਆ ਗਿਆ ਸੀ ਵੀਰ ਜੀ ਬਾ ਮੇਰੀ ਸੋਕ ਦੀ ਜਾਂਦੀ ਆ ਤੇ ਵੀਰ ਜੀ 1.5-2 ਲੱਖ ਰੁਪਏ ਆ ਵੀਰ ਜੀ ਰਾਟਰਾਂ ਦੱਸਿਆ ਹੋਇਆ ਤਾਂ ਇਹਦੀ ਮਹਿੰਮ ਐਨਰੇ ਵੀਰ ਜੀ ਤੋਂ ਮਤ ਮੰਗਦੇ ਵੀਰ ਜੀ ਲਾਜ ਵਾਸਤੇ ਇਹਦੀ ਮੇਰੇ ਬਹੁਤ ਹੀ ਜ਼ਿਆਦਾ ਵੀਰ ਜੀ ਗਰੀਬੀ ਆ ਪਾਠੀ ਸਿੰਘਾ ਵੀਰ ਜੀ ਮੈਂ ਪਾਠ ਕਰਕੇ ਵੀਰ ਜੀ ਮੈਂ ਆਪਦਾ ਖਰਚਾ ਚਲਾਉਣਾ ਵੀਰ ਜੀ ਘਰ ਦਾ ਤੇ ਹੋਰ ਵੀਰ ਜੀ ਮੇਰਾ ਕੋਈ ਵੀਰ ਜੀ ਸਾਧਨ ਨਹੀਂ ਹੈਗਾ ਵੀਰ ਜੀ ਕੋਈ ਕਮਾਈ ਦਾ ਤੇ ਵੀਰ ਜੀ ਮੇਰੇ ਕੋਠੀਆਂ ਦੀਆਂ ਵੀ ਛੱਤਾਂ ਵੀਰ ਜੀ ਡਿੱਗੀਆਂ ਹੀਆਂ ਬੋਲੇ ਵੀਰ ਜੀ ਇਹ ਕਰਕੇ ਸਾਰਿਆਂ ਵੀਰਾਂ ਤੋਂ ਵੀਰ ਜੀ ਮਦਦ ਮੰਗਦੇ ਆ ਸਾਡੀ ਵੀਰ ਜੀ ਮਦਦ ਕੀਤੀ ਜਾਵੇ ਬਾਅਦ ਛੱਡ ਕੇ ਵੀਰ ਜੀ ਪੈਨ ਦੁਬਲੀ ਵੀਰ ਜੀ ਆਂ ਪਾਠ ਕਰਕੇ ਵੀਰ ਜੀ ਬਾਹਾਂ ਘਰਾਂ ਜੀ ਵੀਰ ਜੀ ਕਿਤੇ ਡਿਊਟੀ ਲਾ ਕੇ ਵੀਰ ਜੀ ਆਪ ਦਾ ਵੀਰ ਜੀ ਕਰੀ ਦਾ ਕੰਮ ਵੀਰ ਜੀ ਜੇ ਸਾਡਾ ਪਾਠ ਲੱਗ ਜਾਵੇ ਵੀਰ ਜੀ ਜੀ ਜੇ ਇਦਾਂ ਟਾਂ ਗਿਆ ਪ੍ਰੇਸ਼ਨ ਹੋਏਗਾ ਨਹੀਂ ਤਾਂ ਬਾਹ ਸਾਰੀ ਵੀਰ ਜੀ ਸੁੱਕ ਜਾਏਗੀ ਸੁੱਕਦੀ ਜਾਂਦੀ ਵੀਰ ਜੀ ਬਾਹ ਵੀਰ ਜੀ ਦੋ ਤਿੰਨ ਸਾਲਾਂ ਵਿੱਚ ਜੀ ਬਹੁਤ ਜਿਆਦਾ ਬਾਹ ਸੁੱਕ ਗਈ ਵੀਰ ਜੀ ਹੇ ਵੀ ਰਿਸ਼ਤੇਦਾਰ ਨੇ ਮਦਦ ਨਹੀਂ ਕੀਤੀ ਵੀਰ ਜੀ ਨਾ ਕਿਸੇ ਸਗੇ ਸੁਧਰੇ ਵੀਰ ਜੀ ਕਿ ਹੇ ਸਾਡੀ ਮਦਦ ਨਹੀਂ ਵੀਰ ਜੀ ਕੀਤੀ ਵੀ ਜਾਂ ਹੀ ਵੀ ਸਭ ਵੀਰਾਂ ਨੂੰ ਬੇਨਤੀ ਕਰਦੇ ਆ ਮਦਦ ਵਾਸਤੇ ਸਾਡੀ ਵੀਰ ਜੀ ਵੱਧ ਚੜ ਕੇ ਮਦਦ ਕੀਤੀ ਜਾਵੇ ਕਿ ਕਿਉਂਕਿ ਵੀਰ ਜੀ ਮੇਰਾ ਇਲਾਜ ਹੋ ਸਕੇ ਹੱਥ ਦਾ ਵੀ ਵੀਰ ਜੀ ਮੇਰੀ ਬਾਹ ਠੀਕ ਹੋ ਜਾਵੇ ਤੇ ਨਾਲ ਵੀਰ ਜੀ ਮੇਰਾ ਘਰ ਬਾਹਰ ਵੀਰ ਜੀ ਛੱਤਾਂ ਮੇਰੀਆਂ ਬਦਲੀਆਂ ਜਾਣ ਕੋਠਿਆਂ ਦੀਆਂ ਵੀਰ ਜੀ ਬਹੁਤ ਹੀ ਜ਼ਿਆਦਾ ਵੀਰ ਜੀ ਸਾਡੇ ਗਰੀਬੀ ਅਸੀਂ ਮਦਦ ਮੰਗਦੇ ਆ ਹੱਥ ਜੋੜ ਕੇ ਖਾਲਸਾ ਜੀ ਮੇਰਾ ਮੋਬਾਈਲ ਨੰਬਰ 98559 44903 98559 44903 ਪਿੰਡ ਮੇਰਾ ਦੁਬਲੀਆ ਵੱਡੇ ਸੁਭਰਾਵਾਂ ਦੇ ਲਾਗੇ ਵਿਜੀ ਤਹਿਸੀਲ ਪੱਟੀ ਜ਼ਿਲ੍ਹਾ ਤਰਨਤਾਰਨ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਰਾਜਕੌਰ ਦਾ ਦੁਬਲੀ ਵੀਰ ਜੀ ਇਹਦਾ ਟੋਕੇ ਵੀਰ ਜੀ ਹੱਥ ਆ ਗਿਆ ਸੀ ਤੇ ਭੁਣ ਕੇ ਸਾਡੇ ਕੋਲ ਦਾ ਇਲਾਜ ਹੀ ਨਹੀਂ ਗਰੀਬਾਂ ਤੋਂ ਹੋਇਆ। ਤਰੀਬੀ ਬਹੁਤ ਜਿਆਦੀ ਸੀ। ਇਦਾਂ ਪਾਲ ਪੂਰ ਕੇ ਕਰਦੀ ਹੈ ਗੁਜ਼ਾਰਾ ਤੇ ਨਹੀਂ। ਹੁਣ ਤੇ ਉੱਕਾ ਹੀ ਅੱਗੇ ਚੱਲ ਚੱਲ ਜਾਂਦਾ ਸੀ ਤੇ ਹੁਣ ਤਾਂ ਹੱਥਾ ਹੁਣ ਕਾਰਨ ਚ ਇਹ ਵੀ ਨਹੀਂ ਹੁਣ ਹੋਇਆ ਜਾਂਦਾ ਮਾਂ। ਹੁਣ ਇਹਦੀ ਬਾਹ ਡਾਕਟਰਾਂ ਨੇ ਆਖਿਆ ਇਹਦੀ ਬਾਹ ਸੁੱਕਦੀ ਜਾਂਦੀ ਤੇ ਇਹਦਾ ਇਲਾਜ ਹੋਣਾ ਚਾਹੀਦਾ। ਕਮਾਈ ਦਾ ਸਾਧਨ ਨਹੀਂ ਕੋਈ ਵੀ ਹੈਗਾ ਤੇ ਕਮਾਈ ਦਾ ਸਾਧਨ ਹੁੰਦਾ ਤਾਂ ਫੇਰ ਕਾਨੂੰ ਅਸੀਂ। ਹੁਣ 2.5 ਲੱਖਾਂ ਦੇ ਇਹਦੇ ਹੱਥ ਬਾਹ ਤੇ ਲੱਗਣਾ ਤੇ ਬਾਹ ਤੋਂ ਤੇ ਨਹੀਂ ਤੇ ਮਾਂ ਸਾਰੀ ਸੁੱਕ ਜੂਗੀ ਕੋ ਮੇਰੇ ਤੇ ਘਰ ਸਾਧਨ ਵੀ ਐ ਵੀ ਕੋ ਖਾਣ ਪੀਣ ਨੂੰ ਵੀ ਐ ਨਹੀਂਗਾ ਸਾਧਨ ਤੇ ਡੱਬੇ ਵੀ ਵੇਖ ਲੋ ਮੇਰੇ ਖਾਲੀ ਪਏ ਆ ਇਹ ਵੀ ਕਿਹ ਗਰਾਂ ਭੁੱਖੇ ਵੀ ਬਹਿਣਾ ਪੈਂਦਾ ਵਾ ਆਹ ਦੇ ਨਹੀਂ ਕਰਦਾ ਚਲੋ ਵੀਰਾ ਭਰਾਵਾਂ ਦੇ ਗਾੜੀ ਮਿਹਨਤੀ ਆ ਉਹਨੂੰ ਗੈਂਸਰ ਹੋ ਗਈ ਸੀ ਲੈ ਆ ਹਾਂਜੀ ਭਾਲੇ ਦੀ ਮੇਰੇ ਦੀ ਮੌਤ ਹੋ ਚੁੱਕੀ ਆ ਕੈਂਸਰ ਨਾਲ ਤੇ ਕਰ ਕੇ ਹੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਮਦਦ ਕੀਤੀ ਜਾਵੇ ਵੀਰਾਂ ਭਰਾਵਾਂ ਨੂੰ ਜਿੰਨੀ ਵੀ ਹੋਵੇ ਚਲੋ ਗਰੀਬਾਂ ਦੀ ਦਾ ਬਹੁਤ ਬਹੁਤ ਧੰਨਵਾਦ ਹੋਊਗਾ ਦਾ ਮੂੰਹ ਤੇ ਗੁਰੂ ਦੀ ਗੋਲ ਖਵਾਂ ਰਾਜ ਜੀ ਕਾ ਕਾ ਸਾਦੇ ਵੇ ਗੱਜੀ ਕੀ ਖਾਤੇ ਹਾਂਜੀ ਦੁਬਲੀ ਆਠੀ ਸਿੰਘ ਦਾ ਵਿਚਰਦਾ ਹੱਥ ਵਧਿਆ ਗਿਆ ਇਹਦੇ ਘਰ ਦੇ ਲੋਕ ਬਹੁਤ ਵਿਚਰਦੇ ਆੜਿਆ ਤੇ ਲਾਗੇ ਜਾਇਦਾ ਤੇ ਹੀ ਹੋ ਪੋ ਗਨੇ ਗੁਨੇ ਪਾ ਗਿਆ ਛੁਰਦੀ ਨਹੀਂ ਹੁਣ ਪਾਠ ਕਰਕੇ ਤੇ ਗੁਜ਼ਾਰਾ ਕਰਦਾ ਵਾ ਹੁਣ ਪਾ ਤੇ ਇੱਕੇ ਦਾ ਗੋਟੂ ਚੈਦਾ ਵੱਡਿਆ ਤਿੰਨ ਚਾਰ ਸਾਲ ਹੋ ਗਈ ਆ ਤੇ ਪਾਠਾਂ ਤੋਂ ਗੁਜ਼ਾਰਾ ਚੱਲਦਾ ਸੀ ਹੁਣ ਉਹ ਵੀ ਮੰਦੇ ਹਾਲ ਹੋਏ ਪਏ ਵਿਚਾਰੇ ਤੇ ਫਿਰ ਰਲ ਮਿਲ ਕੇ ਪਾਠੀ ਸਿੰਘ ਦੀ ਮਤ ਕੀਤੀ ਜਾਵੇ ਅਸੀਂ ਤਾਂ ਭੈਣ ਭਰਾਵਾਂ ਕਰੀ ਹੱਥ ਜੋੜ ਦੇ ਕੇ ਬੇਨਤੀ ਕਰਦੇ ਬਹੁਤ ਜਿਆਦੇ ਮਾੜੇ ਨੂੰ ਛੱਤਾਂ ਵੀ ਜੋ ਬਾਲਾ ਉੱਤੇ ਵਿਚਾਰੇ ਡਿੱਗੀ ਜਾਂਦਾ ਕੋਈ ਰੋਟੀ ਦਾ ਗੁਜ਼ਾਰਾ ਨਹੀਂ ਹੈਗਾ ਕੋਠੇ ਵੀ ਢਈ ਜਾਂਦੇ ਆ ਬਹੁਤ ਜਿਆਦਾ ਮੰਦਾ ਹਾਲ ਵਿਚਾਰੇ ਨਾ ਕੋ ਹੁਣ ਤੇ ਖਾਣ ਪੀਣ ਦਾ ਕੋਈ ਸਾਧਨ ਨਹੀਂ ਹੈਗਾ ਡੱਬੇ ਆ ਆਟੇ ਵਾਲੀ ਰੰਮੀ ਆ ਜੋ ਵੀ ਕੋਈ ਹੋਵੇ ਨਾ ਕੋਈ ਖਾਲੀ ਚਾਹ ਦਾ ਕੋਈ ਚਾਹ ਜੋਗਾ ਵੀ ਵਿਚਾਰਾ ਕੋ ਗੁਜ਼ਾਰਾ ਨਹੀਂ ਹੈਗਾ ਜਿਹੜਾ ਬਹੁਤ ਔਖਾ ਹੋ ਕੇ ਚੱਲਦਾ ਕੋਈ ਕੋਈ ਕਿਤੇ ਕੋਈ ਭੈਣ ਭਰਾ ਕੋਈ ਲੱਗੇ ਨਹੀਂ ਲੱਗਦਾ ਕੋਈ ਸਾਥ ਸੰਬੰਧੀ ਕੋਈ ਲੱਗੇ ਨਹੀਂ ਲੱਗਦਾ ਦੱਸਿਆ ਕੋਈ ਨਹੀਂ ਵੀ ਇੰਨਾ ਕੋਈ ਮਾੜਾ ਮੋਟਾ ਕੋਈ ਕਰਾ ਦੇ ਗੱਲ ਕਰ ਨਹੀਂ ਤੇ ਕੋਈ ਕਹਿੰਦੇ ਕਦੀ ਕਰਾਉਣੇ ਆ ਕਰਦੇ ਆ ਕੋਈ ਨਹੀਂ ਲੱਗੇ ਲੱਗਦਾ ਮਾੜੇ ਤੇ ਕੌਣ ਲੱਗਦਾ ਹੁੰਦਾ ਤੁਹਾਨੂੰ ਪਤਾ ਇਹਦਾ ਪਾਠ ਫੂਡ ਕਰਕੇ ਵਿਚਾਰਾ ਲਿਆਉਂਦਾ ਸੀ ਉਹਦੇ ਨਾਲ ਗੁਜ਼ਾਰਾ ਚੱਲਦਾ ਸੀ ਜਦੋਂ ਕਰ ਲਿਆ ਜਾਂਦਾ ਆ ਗਿਆ ਲੈ ਜਾਂਦਾ ਕੁਝ ਖਾ ਲਿਆ ਬਾਕੀ ਫੇਰ ਇਦਾਂ ਹੀ ਫੇਰ ਕੋਈ ਪਾਠ ਆ ਗਿਆ ਫੇਰ ਵਿਚਾਰਾ ਕਰ ਲਿਆ ਕੋਈ ਇਦਾਂ ਮਾੜਾ ਚੰਗਾ ਗੁਜ਼ਾਰਾ ਚੱਲ ਜੀ ਹਾਂ ਜੀ ਇਹਦੀ ਗੱਟ ਵੱਢਿਆ ਗਿਆ ਇਹਦਾ ਤਿੰਨ ਚਾਰ ਸਾਲਾਂ ਚੱਲੇ ਤੇ ਉਹਨਾਂ ਕੋਈ ਪਤਾ ਨਹੀਂ ਕੀ ਕਾਰਨ ਗੱਟ ਸੁੱਕਦਾ ਬਾਹਾਂ ਸੁੱਕਦੀ ਜਾਂਦੀ ਆ ਉਹਨਾਂ ਨੇ ਤੇ ਪ੍ਰੈਸ਼ਨ ਕਰਾਓ ਤਨੇ ਤੇ ਬਾਹਾਂ ਸਾਰੀ ਸੁੱਕ ਜੂਗੀ ਇਹਦੀ ਸ਼ਹਿਰ ਦੀ ਪ੍ਰੈਸ਼ਨ ਜੋਗਾ ਕੋਈ ਸਾਰਾ ਨਹੀਂ ਹੈਗਾ ਕੋਈ ਪੈਸਾ ਤੇ ਲਾ ਕੋਈ ਇਹਨਾਂ ਕੋਲ ਐਨਆਰਆਈ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਸਿੱਖ ਜਹੇ ਬੰਦਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹਦੇ ਵਿਚਾਰੇ ਗਰੀਬ ਦੀ ਮੱਤ ਕੀਤੀ ਜਾਵੇ ਕੋਈ ਸਹਾਰਾ ਇਹਦਾ ਕੋਈ ਕਰਦਾ ਕੋਈ ਰੋਟੀ ਦਾ ਕੋਈ ਗੁਜ਼ਾਰਾ ਹੋ ਸਕੇ ਜਿਹੜਾ ਕੋਈ ਦਵਾਈ ਬੂਟੀ ਵੀ ਚੱਲ ਪੇ ਵਿਚਾਰੇ ਦੀ ਕੋਈ ਬਾਂਹ ਇਹਦੀ ਸੱਟ ਹੋ ਜਾਈ ਵਿਚਾਰੇ ਦੀ ਫੇਰੀ ਸੁੱਕਦੀ ਜਾਂਦੀ ਆਪਰੇਸ਼ਨ ਹੋ ਜਾਈ ਕੋਈ ਐਨਆਰਆਈ ਵੀ ਕੋਈ ਸਹਾਰਾ ਕਰੂਗਾ ਮੱਤ ਕਰੂਗਾ ਭੈਣ ਭਰਾ ਕੋਈ ਕਰਨ ਤੇ ਜੀ ਜੀ ਖਾਲਸਾ ਵੈਰੂ ਜੀ